ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਗਏ ਹਾਂ ਜੀ ਸ਼ਹਿਰ ਮਲੇਰਕੋਟਲਾ ਦੇ ਵਿੱਚ, ਜਿੱਥੇ ਕਿ ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰ ਰਹਿੰਦੇ ਨੇ, ਜੋ ਕਿ ਦੋ ਤਾਂ ਦਿਮਾਗੀ ਅਪਸੈਟ ਹੀ ਨੇ ਵਿਚਾਰੇ। ਇੱਕ ਤਾਂ ਆਹ ਵੀਰ ਕਾਸਬ ਤੇ ਇੱਕ ਇਹਦੀ ਭੈਣ ਆ ਵਿਚਾਰੀ, ਉਹ ਵੀ ਦਿਮਾਗੀ ਬਹੁਤ ਜ਼ਿਆਦਾ ਅਪਸੈਟ ਆ। ਉਹਨੂੰ ਬਿਲਕੁਲ ਕਿਸੇ ਚੀਜ਼ ਦਾ ਵੀ ਪਤਾ ਨਹੀਂ, ਲੈਟਰਿਨ ਬਾਥਰੂਮ ਦਾ ਕਿਸੇ ਚੀਜ਼ ਦਾ ਪਤਾ ਨਹੀਂ। ਜਦੋਂ ਅਸੀਂ ਕਾਸਬ ਵੀਰ ਨੂੰ ਮਿਲੇ ਨੂੰ ਤਾਂ ਇਹਨੂੰ ਪੁੱਛਿਆ ਵੀ ਤੇਰੀ ਮਾਤਾ ਕਿੱਥੇ ਆ? ਤੇ ਫਿਰ ਇਹਨੂੰ ਪੁੱਛਿਆ ਵੀ ਮਾਤਾ ਕਿੱਥੇ ਆ? ਕਹਿੰਦਾ ਵੀ ਆ ਸੀਗੇ। ਮੈਂ ਕਿਹਾ ਵੀ ਫਿਰ ਆਹ ਮੁੰਡਾ ਕੌਣ ਆ? ਕਹਿੰਦਾ ਮੇਰਾ ਭਾਣਜਾ। ਤੇ ਮੈਂ ਕਿਹਾ ਵੀ ਦੂਜਾ ਭਰਾ ਤੇਰਾ ਕਿੱਥੇ ਆ? ਕਹਿੰਦਾ ਵੀ ਉੱਧਰ। ਮੈਂ ਕਿਹਾ ਨਾਂ ਕੀ ਆ? ਨਾਂ ਤਾਂ ਦੱਸ ਨਹੀਂ ਸਕਿਆ ਤੇ ਊਂ ਥੋੜ੍ਹਾ ਬਹੁਤਾ ਪਤਾ ਜ਼ਰੂਰ ਆ ਜੀ। ਚਲੋ ਆਂਢੀ ਗੁਆਂਢੀ ਵੀ ਦੱਸਦੇ ਸੀ, ਪਰਿਵਾਰ ਦੇ ਮੈਂਬਰ ਵੀ ਦੱਸਦੇ ਸੀਗੇ ਵੀ ਦਿਮਾਗ ਦੇ ਵਿੱਚ ਇੱਕਦਮ ਪਤਾ ਨਹੀਂ ਇਹਦੇ ਵਿੱਚ ਕੀ ਆਉਂਦਾ, ਗੁੱਸਾ ਕਿਉਂ ਆਉਂਦਾ ਵਾ, ਵੀ ਸਾਨੂੰ ਕੁੱਟਦਾ ਮਾਰਦਾ ਵਾ। ਚਲੋ ਜਿੱਥੇ ਦਵਾਈ ਕੰਮ ਨਹੀਂ ਕਰਦੀ, ਉੱਥੇ ਦੁਆ ਕੰਮ ਕਰਦੀ ਆ। ਅਰਦਾਸ ਦੁਆ ਪਰਮਾਤਮਾ ਅੱਗੇ ਕਰਨੀ ਤਾਂ ਕਿ ਵੀਰ ਇਹ ਜਲਦੀ ਠੀਕ ਹੋਵੇ ਤੇ ਠੀਕ ਹੋ ਕੇ ਆਪਣੇ ਇਸ ਪਰਿਵਾਰ ਦੇ ਵਿੱਚ ਪਹੁੰਚੇ, ਕਿਉਂਕਿ ਕਮਾਉਣ ਵਾਲਾ ਘਰ ਦੇ ਵਿੱਚ ਇੱਕ ਬੇਟਾ ਹੀ ਆ ਮਾਤਾ ਦਾ, ਜੋ ਕਿ ਉਹ ਵੀ ਮੈਰਿਜ ਹੋਈ ਹੋਈ ਆ, ਵਿਆਹ ਹੋਇਆ, ਉਹਦੇ ਬੱਚੇ ਨੇ ਅੱਗੇ, ਹੈ ਨਾ। ਕਿਰਤ ਕਮਾਈ ਕਰਦਾ, ਕਿਰਤ ਕਮਾਈ ਕਰਕੇ ਇਸ ਪਰਿਵਾਰ ਦੇ ਵਿੱਚ ਲਿਆਉਂਦਾ ਵਾ। ਕਿਉਂਕਿ ਦਿਮਾਗੀ ਅਪਸੈਟ ਹੋਣ ਕਾਰਨ ਜੇ ਵੀਰ ਨੂੰ ਸਾਂਭਦਾ ਵਾ, ਕਿਉਂਕਿ ਵੀਰ ਨੂੰ ਇਸ ਨੂੰ ਜਿੰਦਾ ਲਾ ਕੇ ਅੰਦਰੋਂ ਕਮਰੇ ਵਿੱਚ ਤਾੜ ਕੇ ਜਾਂਦਾ ਸੀ। ਜੇ ਇਸ ਵੀਰ ਨੂੰ ਤਾੜ ਕੇ ਨਾ ਜਾਂਦਾ ਤਾਂ ਉਹ ਕੰਮ ਤੇ ਨਹੀਂ ਜਾ ਸਕਦਾ, ਹੈ ਨਾ। ਜੇ ਕੰਮ ਤੇ ਨਹੀਂ ਜਾਊਗਾ ਤਾਂ ਘਰ ਦਾ ਖਰਚਾ ਕਿੱਥੋਂ ਚੱਲੂਗਾ? ਚਲੋ ਅਸੀਂ ਪਰਿਵਾਰ ਦੇ ਵਿੱਚ ਆਏ, ਅਸੀਂ ਆਪਣੀ ਟੀਮ ਨਾਲ, ਤੇ ਅੱਜ ਇਸ ਵੀਰ ਨੂੰ, ਕਾਸਮ ਨੂੰ ਅਸੀਂ ਲਿਜਾ ਰਹੇ ਹਾਂ। Manav Sewa Uttam Sewa, ਸਭ ਤੋਂ ਵੱਡੀ ਸੇਵਾ ਜੋ ਇਨਸਾਨੀਅਤ ਦੀ ਆਪਣੀ ਸੇਵਾ ਬਣਦੀ ਆ। ਤੇ ਜ਼ਰੂਰ ਸ਼ੇਅਰ ਕਰਨਾ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਤੇ ਅਰਦਾਸ ਬੇਨਤੀ ਵੀ ਪਰਮਾਤਮਾ ਅੱਗੇ ਕਰਨੀ ਕਿ ਪਰਮਾਤਮਾ ਵਾਹਿਗੁਰੂ ਅੱਲਾ ਰਾਮ ਇਸ ਵੀਰ ਨੂੰ ਸਾਡੇ ਨੂੰ ਠੀਕ ਕਰੀਂ, ਠੀਕ ਹੋਣ ਤੋਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਜਾਵੇ ਤੇ ਮਾਤਾ ਨੂੰ ਵੀ ਖੁਸ਼ੀ ਹੋਵੇ ਵੀ ਮੇਰਾ ਬੱਚਾ ਠੀਕ ਹੋ ਕੇ ਪਰਿਵਾਰ ਦੇ ਵਿੱਚ ਆਇਆ ਵਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।